ਵਾਈਫ ਦੇ ਇੱਥੇ ਹੱਥ ਮਾਰਦਾ, ਉਹ ਪਿੱਛੇ ਨੂੰ ਗਿਰ ਜਾਂਦੀ ਆ, ਗਿਰ ਜਾਂਦੀ ਆ, ਮਤਲਬ ਸੁੱਧ।
ਉਹਨੇ ਆ ਕੇ ਕਾਰ ਸਿੱਧੀ ਮੇਰੇ ਉੱਪਰ ਚੜ੍ਹਾਤੀ। ਉੱਥੇ ਗਵਾਹ ਸੀਗੇ ਜਿਨ੍ਹਾਂ ਨੇ ਇਹ ਸਾਰਾ ਕੁਝ ਦੇਖਿਆ। ਮੈਂ ਬੋਨਟ ਦੇ ਉੱਪਰ ਬੁੜਕ ਕੇ ਡਿੱਗ ਗਿਆ ਤੇ ਸ਼ੀਸ਼ੇ ਨਾਲ ਜਾ ਵੱਜਿਆ। ਜਿਉਂ ਹੀ ਮੈਂ ਥੱਲੇ ਡਿੱਗਿਆ ਤੇ
ਮੈਂ ਤਾਂ ਨਹੀਂ ਦੇਖਦਾ, ਜਦੋਂ ਐ ਜੇ ਕਰਨ ਲੱਗੀ, ਮੈਂ ਲੈ ਵੀ ਇਹ ਤਾਂ ਕੁਝ ਹੋ ਗਿਆ। ਐ ਜੇ ਕਰਦੀ ਕਰਦੀ ਐ ਬੈਠਦੀ ਬੈਠਦੀ ਐ ਐ ਪੈ ਗਈ ਬਈ, ਐ ਪੈ ਗਈ। ਮੈਂ ਜਦੋਂ ਪਾਣੀ ਪੂਣੀ ਪਾਇਆ
ਇੰਦਰ ਸਿੰਘ ਸਿੱਧਾ ਇਹਨੂੰ ਕਹਿ ਰਿਹਾ ਸੀ ਵੀ ਚੜ੍ਹਾ ਦੇ ਉੱਪਰ ਗੱਡੀ, ਇਹਨੂੰ ਅੱਜ ਮਾਰ ਕੇ ਛੱਡਣਾ ਹੈ।
ਕਿ ਦੌੜਿਆ ਆਉਂਦਾ ਮੇਰੇ ਕਿੰਨੇ ਨੂੰ, ਮੈਂ ਤੁਹਾਨੂੰ ਵੀਡੀਓ ਦਊਂਗਾ। ਦੌੜਿਆ ਆਉਂਦਾ ਮੇਰੇ ਕਿੰਨੇ ਨੂੰ, ਆਉਂਦਾ ਹੀ ਮੈਨੂੰ ਫੜ ਲੈਂਦਾ, ਮੇਰਾ ਫੋਨ ਖੋਹਣ ਲੱਗ ਜਾਂਦਾ। ਫੋਨ ਦੀ ਜੱਦੋ ਜਹਿਦ ਦੇ ਵਿੱਚ ਮੈਂ ਗਿਰ ਜਾਂਦਾ। ਇੰਨੇ ਨੂੰ ਉਹ ਦੂਏ ਦੋ ਬੰਦੇ ਵੀ ਆ ਜਾਂਦੇ ਆ। ਉਹਨਾਂ ਨੂੰ ਕਹਿੰਦਾ ਫੜ ਲਓ ਇਹਨੂੰ, ਅੱਜ ਖੜਾ ਮੁਕਾ ਦੇਣਾ, ਮਾਰ ਦੇਣਾ ਕਹਿੰਦਾ ਅੱਜ।
ਮੈਂ ਜਦੋਂ ਥੱਲੇ ਗਿਰਿਆ, ਇਹਨੇ ਦੋਨੇ ਜਣਿਆਂ ਨੇ ਮੇਰੀ ਮਾਰਕੁੱਟ ਸ਼ੁਰੂ ਕਰਤੀ।
ਉਹ ਮੈਨੂੰ ਫੜ ਲੈਂਦੇ ਆ, ਮੇਰਾ ਗਲ ਘੁੱਟਣ ਲੱਗ ਜਾਂਦਾ। ਇੱਥੇ ਆ ਗਲ ਦੋ ਇੱਥਾਂ ਨਾਲ ਘੁੱਟਦਾ, ਖੱਬਾ ਥੱਲੇ ਘੁੱਟਦਾ। ਮੈਂ ਹੱਥ ਜ਼ੋਰ ਨਾਲ ਬਹੁਤ ਔਖਾ ਹੱਥ ਛਡਾਉਣਾ, ਫਿਰ ਇੱਥੇ ਅੰਗੂਠਾ ਦੇ ਦਿੰਦਾ ਮੇਰੇ ਗਲ ਤੇ ਇੱਥੇ ਆ ਦੇਖ।
ਆਹ ਸਾਰੇ ਨਿਸ਼ਾਨ ਭਾਜੀ ਉਸ ਚੀਜ਼।
ਜਦੋਂ ਬੰਦਾ ਦਸ ਵਾਰੀ ਕੋਈ ਇਸ ਤਰੀਕੇ ਨਾਲ ਗਲਤ ਬੰਦੇ ਨੂੰ ਐਕਸਪੋਜ਼ ਕਰਦਾ ਹੈ, ਫਿਰ ਇੱਕ ਵਾਰੀ ਤਾਂ ਬੰਦਾ ਆਪਣੇ ਤਰੀਕੇ ਨਾਲ ਉਸ ਗੱਲ ਦਾ ਜਵਾਬ ਦਿੰਦਾ, ਨਹੀਂ ਤਾਂ ਲੋਕ ਇਹ ਕਹਿਣਗੇ ਵੀ ਹਾਂ, ਇਸ ਬੰਦੇ ਦੇ ਵਿੱਚ ਕੋਈ ਨਾ ਕੋਈ ਕਮੀ ਹੈ। ਹਾਂਜੀ, ਕੱਲ੍ਹ ਮੈਂ ਆਪਣੇ ਖੇਤ ਦੇ ਵਿੱਚ ਦੇਖਣ ਵਾਸਤੇ ਗਿਆ ਹੈ ਕਿ ਕਿਹੜੇ ਪਾਸੇ ਕਿੰਨਾ ਖਾਦ ਪੈਣਾ ਹੈ, ਕਿੰਨੀ ਦਵਾਈ ਪੈਣੀ ਹੈ, ਬਾਕੀ ਕੀ ਕਰਨਾ ਚਾਹੀਦਾ। ਤੇ ਇਹ ਸਾਡੇ ਪਿੱਛੇ ਪਿੱਛੇ ਸਾਡੀ ਵੀਡੀਓ ਬਣਾਉਂਦਾ ਆਈ ਗਿਆ। ਅਸੀਂ ਹੋਰ ਦੂਰ ਚਲੇ ਗਏ, ਇਹ ਫੇਰ ਅੱਗੇ ਚਲੇ ਗਿਆ। ਅਸੀਂ ਹੋਰ ਦੂਰ ਚਲੇ ਗਏ, ਇਹ ਫੇਰ ਸਾਡੇ ਨੇੜੇ ਆ ਗਿਆ। ਅਸੀਂ ਹੋਰ ਦੂਰ ਚਲੇ ਗਏ, ਇਹ ਫੇਰ ਸਾਡੇ ਨੇੜੇ ਆ ਗਿਆ। ਸਾਨੂੰ ਉਕਸਾਉਂਦਾ ਸੀ। ਤੇ ਉਹ ਤੋਂ ਬਾਅਦ ਅਸੀਂ ਮੋਟਰ ਤੇ ਆ ਗਏ। ਮੋਟਰ ਤੇ ਆ ਕੇ ਇਹ ਫੇਰ ਸਾਨੂੰ ਤੰਗ ਪਰੇਸ਼ਾਨ ਕਰਨ ਲੱਗਿਆ। ਮੈਂ ਪੁਲਿਸ ਨੂੰ ਕਾਲ ਕੀਤੀ ਵੀ ਇਹ ਤੰਗ ਪਰੇਸ਼ਾਨ ਕਰਦੇ ਨੇ। ਇਹਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਮਨਮੋਹਨ ਸਿੰਘ ਮਕਾਰੋਂ ਪਰ, ਜਿਹੜਾ ਮੇਰਾ ਵੱਡਾ ਭਰਾ ਏ, ਉਹਨੂੰ ਫੋਨ ਕਰਕੇ ਇਹਨੇ ਬੁਲਾ ਲਿਆ ਦਵਿੰਦਰ ਸਿੰਘ ਨੇ। ਉਹਨੇ ਆ ਕੇ ਕਾਰ ਸਿੱਧੀ ਮੇਰੇ ਉੱਪਰ ਚੜ੍ਹਾਤੀ। ਉੱਥੇ ਗਵਾਹ ਸੀਗੇ ਜਿਨ੍ਹਾਂ ਨੇ ਇਹ ਸਾਰਾ ਕੁਝ ਦੇਖਿਆ। ਮੈਂ ਬੋਨਟ ਦੇ ਉੱਪਰ ਬੁੜਕ ਕੇ ਡਿੱਗ ਗਿਆ ਤੇ ਸ਼ੀਸ਼ੇ ਨਾਲ ਜਾ ਵੱਜਿਆ। ਜਿਉਂ ਹੀ ਮੈਂ ਥੱਲੇ ਡਿੱਗਿਆ ਤੇ ਦਵਿੰਦਰ ਸਿੰਘ ਉਹਨੂੰ ਸਿੱਧਾ ਜਦੋਂ ਗੱਡੀ ਲੈ ਕੇ ਆ ਰਿਹਾ ਸੀ ਤਾਂ ਦਵਿੰਦਰ ਸਿੰਘ ਸਿੱਧਾ ਇਹਨੂੰ ਕਹਿ ਰਿਹਾ ਸੀ ਵੀ ਚੜ੍ਹਾ ਦੇ ਉੱਪਰ ਗੱਡੀ, ਇਹਨੂੰ ਅੱਜ ਮਾਰ ਕੇ ਛੱਡਣਾ ਹੈ। ਤੇ ਮੈਂ ਜਦੋਂ ਥੱਲੇ ਗਿਰਿਆ, ਇਹਨੇ ਦੋਨੇ ਜਣਿਆਂ ਨੇ ਮੇਰੀ ਮਾਰਕੁੱਟ ਸ਼ੁਰੂ ਕਰਤੀ। ਉੱਥੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਛਡਾਇਆ ਤੇ ਉਹ ਤੋਂ ਬਾਅਦ ਪੁਲਿਸ ਆ ਗਈ। ਪੁਲਿਸ ਪੁੱਛਦੀ ਵੀ ਅਸੀਂ ਜਿਹੜਾ ਹੈਗਾ ਕੀ ਮਾਮਲਾ ਹੈ ਜਿਹੜਾ ਤੁਹਾਡਾ ਹੈਗਾ। ਮੈਂ ਜਿਹੜੀ ਪੁਲਿਸ ਪਾਰਟੀ ਆਈ, ਐਸਐਚਓ ਸਾਹਿਬ, ਉਹਨਾਂ ਦੇ ਨਾਲ ਅੱਠ ਦਸ ਬੰਦੇ ਜਿਹੜੇ ਸੀਗੇ, ਮੈਂ ਉਹਨਾਂ ਨੂੰ ਦੱਸਣ ਲੱਗ ਗਿਆ ਕਿ ਆਹ ਜਿਹੜਾ ਟਰਾਂਸਫਾਰਮਰ ਹੈ, ਇਹ ਜਦੋਂ ਅਸੀਂ ਜ਼ਮੀਨ ਖਰੀਦੀ ਇਹ ਸਰਬਣ ਸਿੰਘ ਦੇ ਨਾਂ ਦਾ, ਜਿਹੜਾ ਕਿ ਇਹ ਲੱਗਿਆ ਹੋਇਆ ਸੀਗਾ। ਜਿਨ੍ਹਾਂ ਜਿਨ੍ਹਾਂ ਦੇ ਨਾਮ ਜ਼ਮੀਨ ਲੱਗੀ ਹੈ ਉਸ ਟਰਾਂਸਫਾਰਮ ਦੇ ਵਿੱਚ ਉਹਨਾਂ ਉਹਨਾਂ ਦਾ ਹਿੱਸਾ ਹੈਗਾ। ਉਸ ਟਰਾਂਸਫਾਰਮਰ ਦੇ ਵਿੱਚ ਮੇਰਾ ਹਿੱਸਾ, ਉਹਦੇ ਨਾਲ ਹੀ ਟਰਾਂਸਫਾਰਮਰ ਇੱਕ ਮਨਮੋਹਨ ਸਿੰਘ ਨੇ ਲਵਾ ਲਿਆ ਤੇ ਇਹਨਾਂ ਨੇ ਉਸ ਟਰਾਂਸਫਾਰਮਰ ਦੇ ਆਲੇ ਦੁਆਲੇ ਆਪਣੀ ਕਿਆਰੀ ਬਣਾ ਲਈ। ਯਾਨੀ ਉਸ ਟਰਾਂਸਫਾਰਮਰ ਦੇ ਵਿੱਚ ਮੇਰਾ ਜਿਹੜਾ ਹਿੱਸਾ ਹੈ ਤੇ ਬਾਵਜੂਦ ਇਸ ਦੇ ਮੈਂ ਉੱਥੇ ਕੋਈ ਦਖਲ ਨਹੀਂ ਦਿੰਦਾ। ਤੇ ਤੀਸਰਾ ਟਰਾਂਸਫਾਰਮਰ ਜਿਹੜਾ ਤੀਸਰਾ ਕਨੈਕਸ਼ਨ ਬਿਜਲੀ ਦਾ, ਉਹ ਮੈਂ ਆਪਣਾ ਅੱਡ ਲਵਾਇਆ, ਜਿੱਥੇ ਮੇਰਾ ਬੋਰ ਹੋਇਆ ਹੋਇਆ, ਜਿੱਥੇ ਮੇਰਾ ਚਬੱਚਾ ਹੈ, ਜਿੱਥੇ ਮੇਰਾ ਟਰਾਂਸਫਾਰਮਰ ਹੈ। ਤੇ ਉੱਥੇ ਆ ਕੇ ਇਹ ਦੋਨੇ ਜਣੇ ਉੱਥੇ ਦਖਲਅੰਦਾਜ਼ੀ ਕਰਦੇ ਨੇ। ਮੇਰੀਆਂ ਸਬਜ਼ੀਆਂ ਛੇ ਸੱਤ ਵਾਰ ਇਹਨਾਂ ਨੇ ਮੇਰੀਆਂ ਸਬਜ਼ੀਆਂ ਪੱਟਤੀਆਂ ਤੇ ਜਦ ਕਿ ਇਹਨਾਂ ਨੂੰ ਇਸ ਤਰ੍ਹਾਂ ਕਰਨ ਦਾ ਉੱਥੇ ਕੋਈ ਅਧਿਕਾਰ ਨਹੀਂ ਹੈ। ਦਵਿੰਦਰ ਸਿੰਘ ਦੇ ਨਾਂ ਦਾ ਉੱਥੇ ਕੋਈ ਵੀ ਟਰਾਂਸਫਾਰਮਰ ਨਹੀਂ ਹੈ। ਬਾਵਜੂਦ ਇਸ ਦੇ ਆ ਕੇ ਇਹ ਫੇਰ ਦਖਲਅੰਦਾਜ਼ੀ ਕਰਦੇ ਨੇ।
ਤੇ ਬਾਈ ਜੀ, ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਤੁਹਾਡੇ ਵੱਲੋਂ ਵਾਇਰਲ ਹੋ ਰਹੀ ਆ ਵੀ ਤੁਸੀਂ ਸੋਟੀ ਡੰਡੇ ਜੇ ਮਾਰਦੇ ਆ, ਉਹ ਕਿਆ ਸੀਗਾ ਮਾਮਲਾ?
ਤੇ ਉਹ ਤੋਂ ਜਦੋਂ ਇਹ ਫੇਸਬੁੱਕ ਤੇ ਲਾਈਵ ਹੋ ਕੇ ਜਦੋਂ ਦਸ ਵਾਰੀ ਇਹ ਬੰਦਾ ਫੇਸਬੁੱਕ ਤੇ ਮੈਨੂੰ ਐਕਸਪੋਜ਼ ਕਰ ਰਿਹਾ ਹੈ, ਜਿੱਥੇ ਮੈਂ ਜਾਂਦਾ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ, ਜਿੱਥੇ ਮੈਂ ਜਾਂਦਾ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ, ਮੈਂ ਸਿਵਲ ਕੱਪੜਿਆਂ 'ਚ ਹੈ ਮੈਂ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ, ਮੈਂ ਟਰੈਕਟਰ ਨਾਲ ਆਪਣੇ ਖੇਤਾਂ 'ਚ ਕੰਮ ਕਰ ਰਿਹਾ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ, ਮੈਂ ਆਪਣੇ ਕਿਸੇ ਪਰਿਵਾਰ ਨਾਲ ਗਿਆ ਹੋਇਆ ਮੇਰੀ ਉੱਥੇ ਵੀਡੀਓ ਬਣਾਉਣ ਲੱਗ ਜਾਂਦਾ। ਮੇਰਾ ਬੇਟਾ ਆਇਆ, ਉਹਨੂੰ ਮੈਂ ਕਿਹਾ ਬੀਜ ਲੈ ਆ, ਇਹ ਮੇਰੇ ਬੇਟੇ ਦੀ, ਮੈਂ ਉਹ ਬੀਜ ਗੱਡੀ 'ਚ ਰੱਖਣ ਲੱਗਿਆ ਤੇ ਉਹਦੀ ਵੀਡੀਓ ਬਣਾ ਬਣਾ ਕੇ ਫੇਸਬੁੱਕ ਤੇ ਪਾਤੀ। ਤੇ ਜਦੋਂ ਬੰਦਾ ਦਸ ਵਾਰੀ ਕੋਈ ਇਸ ਤਰੀਕੇ ਨਾਲ ਗਲਤ ਬੰਦੇ ਨੂੰ ਐਕਸਪੋਜ਼ ਕਰਦਾ ਹੈ, ਫਿਰ ਇੱਕ ਵਾਰੀ ਤਾਂ ਬੰਦਾ ਆਪਣੇ ਤਰੀਕੇ ਨਾਲ ਉਸ ਗੱਲ ਦਾ ਜਵਾਬ ਦਿੰਦਾ, ਨਹੀਂ ਤਾਂ ਲੋਕ ਇਹ ਕਹਿਣਗੇ ਵੀ ਹਾਂ ਇਸ ਬੰਦੇ ਦੇ ਵਿੱਚ ਕੋਈ ਨਾ ਕੋਈ ਕਮੀ ਹੈ, ਇਸ ਬੰਦੇ ਦੀ ਕੋਈ ਨਾ ਕੋਈ ਗਲਤੀ ਹੈ ਜੇ ਤੁਸੀਂ ਜਵਾਬ ਨਹੀਂ ਦਿੰਦੇ। ਮੈਂ ਬਹੁਤ ਸਾਰੇ ਜਿਹੜੇ ਹੈਗੇ ਨਿਊਜ਼ ਚੈਨਲਾਂ ਦੇ ਉੱਤੇ ਆਪਣੀ ਗੱਲਬਾਤ ਰੱਖ ਚੁੱਕੇ ਹਾਂ, ਬਹੁਤ ਸਾਰੇ ਜਿਹੜੇ ਮੀਡੀਆ ਹਾਊਸ ਹੈ ਉੱਥੇ ਮੈਂ ਆਪਣੀ ਗੱਲ ਰੱਖ ਚੁੱਕਿਆ, ਗੱਲ ਸਾਰੀ ਉੱਥੇ ਕਲੀਅਰ ਹੈ। ਤੇ ਜਦੋਂ ਇਹ ਫੇਸਬੁੱਕ ਤੇ ਫੇਰ ਲਾਈਵ ਹੋ ਕੇ ਮੈਨੂੰ ਐਕਸਪੋਜ਼ ਕਰ ਰਿਹਾ ਹੈ, ਗਲਤ ਬੋਲ ਰਿਹਾ, ਗਲਤ ਬਿਆਨਬਾਜ਼ੀ ਕਰ ਰਿਹਾ ਹੈ, ਫੇਰ ਬੰਦੇ ਨੂੰ ਗੁੱਸਾ ਆਉਂਦਾ ਹੀ ਹੈ। ਤੇ ਉਹਨੂੰ ਇਸ ਤਰ੍ਹਾਂ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਤੂੰ ਆਪਣੇ ਕਾਗਜ਼ਾਂ ਦੀ ਲੜਾਈ ਜਿਹੜੀ ਹੈਗੀ ਹੈ ਉਹ ਲੜ, ਜਦ ਕਿ ਸਾਡੇ ਕੇਸ ਚੱਲਦੇ ਨੇ, ਪੰਦਰਾਂ ਅਠਾਰਾਂ ਕੇਸ ਚੱਲਦੇ ਨੇ ਸਾਡੇ, ਤੂੰ ਆਪਣੇ ਕੋਰਟ ਦੇ ਵਿੱਚ ਪੱਖ ਰੱਖ, ਤੇਰਾ ਵਕੀਲ ਤੇਰੇ ਪੱਖ ਰੱਖੇ। ਤੂੰ ਸਾਨੂੰ ਇਹ ਪ੍ਰਵੋਕ ਕਰਦਾ ਹੈ, ਸਾਨੂੰ ਉਕਸਾਉਣਾ ਹੈ, ਤੇਰਾ ਇਹ ਗਲਤ ਕੰਮ ਹੈ, ਤੂੰ ਕਿਉਂ ਇਸ ਤਰੀਕੇ ਨਾਲ ਕਰਦਾ ਹੈ? ਇਹ ਸਾਰੀ ਜਿਹੜੀ ਕਾਰਵਾਈ ਹੈ ਕੋਰਟ ਦਾ ਮਾਮਲਾ ਹੈਗਾ, ਤੂੰ ਕੋਰਟ ਦੇ ਵਿੱਚ ਜਾ ਕੇ ਗੱਲ ਕਰ। ਸਾਨੂੰ ਉਕਸਾਉਣ ਦਾ ਮਤਲਬ ਜਿੱਥੇ ਤੇਰਾ ਜਿੱਥੇ ਤੇਰਾ ਬੋਰ ਹੈ ਤੂੰ ਉੱਥੇ ਜਾ, ਅਸੀਂ ਤੈਨੂੰ ਤੰਗ ਨਹੀਂ ਕਰਦੇ, ਤੂੰ ਸਾਨੂੰ ਤੰਗ ਪਰੇਸ਼ਾਨ ਕਰਦਾ ਹੈ।
ਇੱਕ ਉਹਨਾਂ ਨੇ ਦੋਸ਼ ਲਾਇਆ ਵੀ ਜਿਹੜਾ ਵੀ ਉਹਨਾਂ ਦੀ ਮਿਸਿਸ ਨੂੰ ਧੱਕਾ ਤੁਸੀਂ ਮਾਰਿਆ ਤੇ ਗਿਰ ਗਏ, ਬੇਹੋਸ਼ ਹੋ ਗਏ ਤੇ ਉਹਦੇ ਕਰਕੇ ਡੈਥ ਹੋਈ ਹੈ ਜੀ, ਇਹ 'ਚ ਕੀ ਸੱਚਾਈ ਹੈ?
ਜੀ ਬਿਲਕੁਲ ਇਹ ਬੇਬੁਨਿਆਦ ਹੈ, ਸਰਾਸਰ ਇਹ ਗੱਲ ਝੂਠ ਹੈ। ਉਸ ਵੇਲੇ ਪੁਲਿਸ ਪਾਰਟੀ ਐਸਐਚਓ ਸਾਹਿਬ ਸੱਤ ਅੱਠ ਬੰਦੇ ਉਹਨਾਂ ਦੇ ਨਾਲ, ਅੱਠ ਦਸ ਬੰਦੇ ਉਹਨਾਂ ਦੇ ਨਾਲ ਜਿਹੜੇ ਹੋਣਗੇ, ਤੇ ਮੈਂ ਉਹਨਾਂ ਨੂੰ ਇਹ ਸਮਝਾ ਰਿਹਾ ਕਿ ਆਹ ਕਿਆਰੀ ਉਹਨਾਂ ਦੀ ਹੈ, ਆਹ ਕਿਆਰੀ ਮੇਰੀ ਹੈ, ਮੇਰੀ ਕਿਆਰੀ ਵੱਲ ਮੂੰਹ ਕਰਕੇ ਅਸੀਂ ਖੜੇ ਹਾਂ। ਐਸਐਚਓ ਸਾਹਿਬ ਸਾਰੇ ਜਿੰਨੇ ਵੀ ਮੇਰਾ ਰਿਸ਼ਤੇਦਾਰ ਵੀ ਖੜਾ ਹੈ, ਅਸੀਂ ਸਾਰੇ ਉਧਰ ਵੱਲ ਨੂੰ ਮੂੰਹ ਕਰਕੇ ਖੜੇ ਹਾਂ। ਉਹਦੀ ਵਾਈਫ ਪਿੱਛੇ ਖੜੀ ਖੜੀ ਗਿਰ ਗਈ ਤੇ ਉਹ ਤੋਂ ਬਾਅਦ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਨੇ ਉਹਨਾਂ ਦੇ ਪੈਰ ਵੀ ਝੱਸੇ, ਹੱਥਾਂ ਦੀਆਂ ਤਲੀਆਂ ਮਲੀਆਂ, ਮੂੰਹ 'ਚ ਪਾਣੀ ਵੀ ਪਾਇਆ। ਉਹ ਤੋਂ ਬਾਅਦ ਇਹ ਚੱਕ ਕੇ ਇਹ ਹਸਪੀਟਲ ਉਹਨੂੰ ਲੈ ਗਏ ਤੇ ਉਹ ਤੋਂ ਬਾਅਦ ਮੈਨੂੰ ਮੇਰੇ ਰਿਸ਼ਤੇਦਾਰ ਚੱਕ ਕੇ ਹਸਪੀਟਲ ਖੇੜੇ ਲੈ ਗਏ। ਉਹ ਤੋਂ ਪਹਿਲਾਂ ਅਸੀਂ ਜਾਂਦੇ ਜਾਂਦੇ ਥਾਣੇ ਇਹਨਾਂ ਦੇ ਖਿਲਾਫ ਜੋ ਇਹਨਾਂ ਨੇ ਕਾਰਵਾਈ ਕੀਤੀ, ਮੇਰੇ ਤੇ ਗੱਡੀ ਚੜਾਈ, ਮੈਨੂੰ ਦੋਨੇ ਜਣਿਆਂ ਨੇ ਰਲ ਕੇ ਮਾਰਨ, ਜਾਨੋਂ ਮਾਰਨ ਦੀ ਨੀਅਤ ਨਾਲ ਮੇਰੇ ਤੇ ਗੱਡੀ ਚੜਾਈ। ਅਸੀਂ ਉਹ ਦਰਖਾਸਤ ਥਾਣੇ ਲਿਖਾ ਕੇ ਫਿਰ ਮੈਨੂੰ ਹਸਪੀਟਲ ਹਸਪੀਟਲ ਲੈ ਕੇ ਗਏ ਹਾਂ। ਤੇ ਮੇਰੇ ਖਿਲਾਫ ਜੋ ਇਹ ਕੁਝ ਬੋਲ ਰਹੇ ਨੇ ਉਹ ਸਰਾਸਰ ਝੂਠ ਹੈ, ਸਰਾਸਰ ਗਲਤ ਹੈ।
ਕੇ ਦੌੜਿਆ ਆਉਂਦਾ ਮੇਰੇ ਕਿੰਨੇ ਨੂੰ, ਮੈਂ ਤੁਹਾਨੂੰ ਵੀਡੀਓ ਦਊਂਗਾ। ਦੌੜਿਆ ਆਉਂਦਾ ਮੇਰੇ ਕਿੰਨੇ ਨੂੰ, ਆਉਂਦਾ ਹੀ ਮੈਨੂੰ ਫੜ ਲੈਂਦਾ, ਮੇਰਾ ਫੋਨ ਖੋਹਣ ਲੱਗ ਜਾਂਦਾ। ਫੋਨ ਦੀ ਜੱਦੋ ਜਹਿਦ ਦੇ ਵਿੱਚ ਮੈਂ ਗਿਰ ਜਾਂਦਾ। ਇੰਨੇ ਨੂੰ ਉਹ ਦੂਏ ਦੋ ਬੰਦੇ ਵੀ ਆ ਜਾਂਦੇ ਆ, ਉਹਨਾਂ ਨੂੰ ਕਹਿੰਦਾ ਫੜ ਲਓ ਇਹਨੂੰ, ਅੱਜ ਖੜਾ ਮੁਕਾ ਦੇਣਾ, ਮਾਰ ਦੇਣਾ ਕਹਿੰਦਾ ਅੱਜ। ਉਹ ਮੈਨੂੰ ਫੜ ਲੈਂਦੇ ਆ, ਮੇਰਾ ਗਲ ਘੁੱਟਣ ਲੱਗ ਜਾਂਦਾ। ਇੱਥੇ ਆ ਗਲ ਦੋ ਇੱਥੇ ਨੂੰ ਘੁੱਟਦਾ, ਖੱਬਾ ਥੱਲੇ ਘੁੱਟਦਾ। ਮੈਂ ਹੱਥ ਜ਼ੋਰ ਨਾਲ ਬਹੁਤ ਔਖਾ ਹੱਥ ਛਡਾਉਣਾ ਉਹਦੇ, ਫਿਰ ਇੱਥੇ ਗੁੱਠਾ ਦੇ ਦਿੰਦਾ ਮੇਰੇ ਗਲ ਤੇ ਇੱਥੇ ਆ ਦੇਖੋ।
ਆ ਸਾਰੇ ਨਿਸ਼ਾਨ ਭਾਜੀ ਉਸ ਚੀਜ਼ ਦੇ ਆ।
ਹਾਂਜੀ,
ਇੱਕ ਵਾਰੀ ਥੋੜੀ ਭਾਈ ਜੈਕਟ ਥੋੜੀ ਹੋਰ ਖੋਲ ਕੇ ਦਿਖਾ ਸਕਦੇ?
ਮੇਰਾ ਮੇਰਾ ਗਲ ਘੁੱਟ ਗਲ ਘੁੱਟ ਦਿੰਦਾ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਉੱਤੇ। ਚਲੋ ਮਹਾਰਾਜ ਨੇ ਰੱਖ ਲਿਆ, ਮੈਂ ਤਾਂ ਕਹਿੰਦਾ ਮਾਰ ਦਿੰਦਾ ਚੰਗਾ ਤਾਂ। ਉਹ ਵਿਚਾਰੀ ਗਈ, ਮੇਰੀ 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 ਜ਼ਿੰਦਗੀ ਗਈ। ਮੈਂ ਵੀ ਪਹਿਲਾਂ ਚਲੇ ਜਾਂਦਾ, ਕਿਤੋਂ ਤਾਂ ਰਹਿ ਲੈਂਦੇ। ਤਾਂ ਉੱਥੋਂ ਬਾਈ ਮੈਂ ਚੱਕਦਾ, ਹਟ ਜਾਂਦੇ ਆ, ਥੱਕ ਜਾਂਦਾ, ਹਟ ਜਾਂਦੇ ਆ। ਉਸ ਤੋਂ ਬਾਅਦ ਮੈਂ ਮੋਟਰ ਤੇ ਨੂੰ ਆ ਜਾਂਦਾ। ਮੋਟਰ ਤੇ ਨੂੰ ਤੁਰਿਆ ਆਉਣਾ, ਮੇਰੇ ਨਾਲ ਹੀ ਨਾਲ ਭੱਜੀ ਨਾ, ਭੱਜਣ ਨਹੀਂ ਦਿੰਦਾ, ਭੱਜੀ ਨਾ। ਮੇਰੇ ਮਨ ਦੇ ਅੰਦਰ ਤਾਂ ਮੈਂ ਨਿਕਲ ਜੂੰਗਾ, ਇਹ ਤਾਂ ਮੂਰਖ ਆਦਮੀ ਹੈ, ਇੱਥੇ ਤੇ ਨਿਕਲ ਜੂੰਗਾ। ਮੈਂ ਮੋਟਰ ਭਰਾ ਕੇ ਮੈਂ ਗੱਡੀ ਦੇ ਵਿੱਚ ਬੈਠ ਕੇ ਚਾਬੀ ਲਾਉਣਾ, ਮੇਰੀ ਚਾਬੀ ਕੱਢ ਲੈਂਦਾ, ਮੇਰੀ ਚਾਬੀ ਕੱਢ ਲੈਂਦਾ। ਪੁਲਿਸ ਨੂੰ ਫੋਨ ਕਰਦਾ, ਪੁਲਿਸ ਬਾਹਰ ਖੜੀ ਹੈ ਸੜਕ ਤੇ, ਅੰਦਰ ਨਹੀਂ ਆਈ। ਮਤਲਬ ਇਹਨੂੰ ਕਹਿ ਰਹੀ ਹੈ ਵੀ ਤੂੰ ਕਰ ਜੋ ਕਰਨਾ, ਹਲੇ ਹਲੇ ਨਹੀਂ ਅਸੀਂ ਆਉਂਦੇ। ਉਸ ਤੋਂ ਬਾਅਦ ਮੇਰੀ ਚਾਬੀ ਕੱਢ ਲੈਂਦਾ। ਚਾਬੀ ਕੱਢਣ ਤੋਂ ਬਾਅਦ ਮੇਰੇ ਨੌਕਰਾਂ ਨੇ ਸੋਚਿਆ ਵੀ ਸਰਦਾਰ ਇੱਥੇ ਤੇ ਨਿਕਲ ਜੂਗਾ, ਭੱਜ ਜੂਗਾ। ਮੇਰੀ ਮੇਰੀ ਵਾਈਫ ਨੂੰ ਫੋਨ ਕਰਤਾ, ਮਾੜਾ ਸਮਾਂ, ਕਹਿੰਦੇ ਸਰਦਾਰ ਦੀ ਚਾਬੀ ਕੱਢ ਲਈ, ਵੀ ਦੂਈ ਚਾਬੀ ਜੇ ਹੈਗੀ ਆ ਲਿਆਓ। ਉਹ ਵਿਚਾਰੀ ਭਗਤਣੀ ਚਾਬੀ ਲੈ ਕੇ ਆ ਜਾਂਦੀ ਆ।
ਚਾਬੀ ਲੈ ਕੇ ਆਉਂਦੀ ਆ ਤਾਂ ਅੱਗੇ ਉਹਨੂੰ ਆਉਂਦੇ ਹੀ ਬੁੱਗੇ ਦੇ ਕੁੜਮ ਦਾ ਭਾਈ ਮਿਲ ਜਾਂਦਾ। ਜਿਹੜਾ ਬੁੱਗੇ ਦਾ ਕੁੜਮ ਹੈ, ਇਹ ਲਖਵੀਰ ਰਾਏ ਜਿਹੜਾ ਲੋਕਲ ਐਮਐਲਏ ਆ, ਉਹਦੇ ਨਾਲ ਮਤਲਬ ਉਹਦਾ ਸੱਜਾ ਬਾਂਹ ਨਹੀਂ, ਮੈਂ ਕਹਿੰਦਾ ਸਭ ਕੁਝ ਹੀ ਆ, ਉਹੀ ਸਾਡੇ ਨਾਲ ਕਰਾ ਰਿਹਾ, ਮੇਰੇ ਨਾਲ ਕਰਾ ਰਿਹਾ ਇੱਕ ਸਾਲ ਤੋਂ। ਉਹਨੂੰ ਕਹਿੰਦੀ ਆ, ਉਹ ਤੂੰ ਭਾਈ ਸਾਡਾ ਘਰ ਕਿਉਂ ਪੱਟਤਾ, ਸਾਨੂੰ ਜੀ ਲੈਣ ਦੇ, ਕਿਉਂ ਸਾਨੂੰ ਤੰਗ ਕਰਿਆ। ਤਿੰਨ ਲਫ਼ਜ਼ ਕਹੇ ਆ, ਮੈਂ ਕੋਲੇ ਆ ਨਾ, ਤਿੰਨ ਲਫ਼ਜ਼ ਉਹਨੇ ਕਹੇ ਆ। ਉਹਨੇ ਮਾੜਾ ਜਿਹਾ ਧੱਕਾ ਮਾਰਿਆ ਉਸ ਬੰਦੇ ਨੇ, ਉਹਦੇ ਧੱਕੇ ਨਾਲ ਨਹੀਂ ਗਿਰੀ। ਬੁੱਗੇ ਨੇ ਦੇਖਿਆ ਵੀ ਮੇਰੇ ਕੁੜਮ ਦੀ ਬੇਇੱਜ਼ਤੀ ਕਰਦੀ ਹੈ, ਕੁੜਮੇ ਲੱਗਦਾ। ਬੁੱਗਾ ਦੌੜਿਆ ਆਉਂਦਾ ਹੰਕਾਰ 'ਚ, ਮੇਰੀ ਵਾਈਫ ਦੇ ਇੱਥੇ ਹੱਥ ਮਾਰਦਾ, ਉਹ ਪਿੱਛੇ ਨੂੰ ਗਿਰ ਜਾਂਦੀ ਆ, ਗਿਰ ਜਾਂਦੀ ਆ, ਮਤਲਬ ਸੁੱਧ ਬੁੱਧ ਹੋ ਜਾਂਦੀ ਆ। ਚਲੋ ਮਾੜਾ ਮੋਟਾ ਉਹਨੂੰ ਹਿਲਾ ਕੇ ਖੜਾ ਕਰਦੇ ਆ, ਖੜਾ ਹੋ ਹੋ ਜਾਂਦੀ ਆ। ਮਤਲਬ ਮੈਂ ਦੇਖ ਰਿਹਾ ਵੀ ਠੀਕ ਨਹੀਂ ਹੈਗੀ ਇਹ। ਤੇ ਇੰਨੇ ਨੂੰ ਜਦੇ ਪੁਲਿਸ ਦੀ ਐਂਟਰੀ ਹੁੰਦੀ ਆ, ਮੈਨੂੰ ਸੋਚਣ ਦਾ ਮੌਕਾ ਹੀ ਨਹੀਂ ਮਿਲਿਆ ਵੀ ਮੈਂ ਕੁਰਸੀ ਰੱਖਦਾ। ਮਤਲਬ ਜਦੋਂ ਅਸੀਂ ਖੜੀ ਕਰਦੇ ਆ, ਜਦੇ ਪੁਲਿਸ ਦੀ ਐਂਟਰੀ ਹੋ ਜਾਂਦੀ ਆ, ਦਸ ਪੁਲਿਸ ਵਾਲੇ ਆਉਂਦੇ ਆ, ਪੁਲਿਸ ਵਾਲੇ ਆਉਂਦੇ ਆ, ਪੁਲਿਸ ਵਾਲਿਆਂ ਨੂੰ ਉਹ ਦੱਸਣ ਲੱਗਦਾ ਆਪਣੀਆਂ ਗੱਲਾਂ। ਮੈਂ ਉਹਨੂੰ ਕਿਹਾ ਜੀ ਮੈਂ ਇਹਨੇ ਇਹਨੇ ਮੈਨੂੰ ਦੱਸਣ ਤਾਂ ਦੇਣਾ ਨਹੀਂ, ਤੁਸੀਂ ਇਹਦੀਆਂ ਸੁਣ ਲਓ, ਕਿ ਮੇਰੇ ਮੇਰੇ ਅੰਦਰ ਮਨ ਦੇ ਅੰਦਰ ਇਹ ਵੀ ਤਾਂ ਵੀ ਮੇਰੀ ਵਾਈਫ ਖੜੀ ਆ, ਮੈਨੂੰ ਦੇਖਦਾ ਰਹਾ। ਬੰਦੇ ਨੂੰ ਕਿਹੜੇ ਪਤਾ ਤਾਂ ਵੀ ਆਹ ਹੋਣਾ, ਪਰ ਫੇਰ ਵੀ ਆਪਣਾ ਯਾਰ ਅੰਗ ਹੈ, ਮੈਂ ਤਾਂ ਕਿ ਨਹੀਂ ਦੇਖਦਾ। ਜਦੋਂ ਐ ਜੇ ਕਰਨ ਲੱਗੀ, ਮੈਂ ਲੈ ਵੀ ਇਹ ਤਾਂ ਕੁਝ ਹੋ ਗਿਆ, ਐ ਜੇ ਕਰਦੀ ਕਰਦੀ ਐ ਬੈਠਦੀ ਬੈਠਦੀ ਐ ਐ ਪੈ ਗਈ ਬਈ, ਐ ਪੈ ਗਈ। ਮੈਂ ਜਦੇ ਪਾਣੀ ਪੂਣੀ ਪਾਇਆ, ਉੱਥੋਂ ਚੱਕਿਆ, ਉਰੇ ਲਿਆਂਦੀ, ਉਰੇ ਲਿਆਂਦੀ। ਉਰੇ ਡਾਕਟਰਾਂ ਨੇ ਪੁੱਛ ਲਿਆ, ਮੇਰੀ ਐਮ ਐਲ ਆਰ ਕੱਟਤੀ, ਮੇਰੀ ਵਾਈਫ ਦੀ ਐਮ ਐਲ ਆਰ ਵੀ ਨਹੀਂ ਕੱਟੀ।
ਉਹਨਾਂ ਵਾਈਫ ਦੀ ਕਿਉਂ ਨਹੀਂ ਕੱਟੀ? ਕੀ ਕਹਿੰਦੇ ਡਾਕਟਰ?
ਬੁੱਗੇ ਦੀ ਸਿਫਾਰਿਸ਼ ਵੀ ਉਹ ਮਰਡਰ ਕੇਸ ਬਣੂਗਾ ਬੁੱਗੇ ਤੇ, ਉਹਦੀ ਕੋਈ ਐਮ ਐਲ ਆਰ ਨਹੀਂ। ਮੈਨੂੰ ਨਹੀਂ ਪਤਾ ਵੀ ਕੱਟੀ ਕਿ ਨਹੀਂ ਕੱਟੀ। ਮੇਰੇ ਹੱਥ 'ਚ ਦੋ ਪੇਪਰ ਫੜਾਤੇ, ਇੱਕ ਮੇਰਾ ਇੱਕ ਉਹਦਾ। ਉਹ ਰੈਫਰ ਕਰੇ ਵੇ, ਫਤਿਹਗੜ੍ਹ ਰੈਫਰ ਕਰਤੇ। ਫਤਿਹਗੜ੍ਹ ਜਾਂਦੇ ਹਾਂ ਅਸੀਂ। ਫਤਿਹਗੜ੍ਹ ਜਾ ਕੇ ਜਾਂਦੀ ਸਾਰ ਉਹ ਡਾਕਟਰ ਕਹਿੰਦਾ, ਇਹਨਾਂ ਨੇ ਪਹਿਲਾਂ ਤਾਂ ਚਾਰ ਘੰਟੇ ਰੱਖੀ ਹੈ, ਡਾਕਟਰਾਂ ਨੇ ਮਾਰੀ ਹੈ ਮੇਰੀ ਵਾਈਫ। ਇਹਨਾਂ ਡਾਕਟਰਾਂ ਨੇ ਚਾਰ ਘੰਟੇ ਕਿਉਂ ਰੱਖੀ ਉਰੇ ਜੋ ਸੀਰੀਅਸ ਸੀ? ਉਹ ਫਤਿਹਗੜ੍ਹ ਦਾ ਡਾਕਟਰ ਸਿਆਣਾ ਤਾਂ।
ਉਦੋਂ ਤੱਕ ਸੀਗੇ, ਸਾਹ ਚੱਲਦੇ ਸੀਗੇ ਵਾਈਫ ਦੇ?
ਸਾਹ ਚੱਲਦੇ ਸੀਗੇ, ਈਵਨ ਬੋਲ ਨਹੀਂ ਤਾਂ ਹੁੰਦਾ, ਔਖੀ ਸੌਖੀ ਪੈਰਾਂ ਤੇ ਤੁਰਦੀ ਵੀ ਆਈ ਆ। ਉੱਥੇ ਨਹੀਂ ਤੁਰੀ, ਉੱਥੇ ਚੱਕ ਕੇ ਪਾਈ ਆ, ਉਰੇ ਤੁਰ ਕੇ ਅੰਦਰ ਗਈ ਆ। ਚਲੋ ਜੀ, ਇਹਨਾਂ ਡਾਕਟਰਾਂ ਨੇ ਕੋਈ ਕੇਅਰ ਨਹੀਂ ਕਰੀ, ਉਹਦੇ ਨਸ਼ੇ ਦੇ ਟੀਕੇ, ਦਰਦ ਦੇ ਟੀਕੇ ਲਾਈ ਗਏ। ਮੈਂ ਇਹਨਾਂ ਨੂੰ ਕਹੀ ਗਿਆ, ਮੈਂ ਮਹਾ ਮਾਰ ਨਾ ਦਿਓ ਤੁਸੀਂ, ਮਾਰ ਨਾ ਦਿਓ ਤੁਸੀਂ। ਚਲੋ ਜੀ, ਸਾਡੇ ਹੱਥ 'ਚ ਦੋ ਪੇਪਰ ਫੜਾਤੇ ਇਹਨਾਂ ਨੇ। ਮੈਂ ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਚੰਡੀਗੜ੍ਹ ਰੈਫਰ ਕਰਤੀ, ਮੇਰੇ ਮਨ ਡਰ ਗਿਆ, ਮੇਰਾ ਮਨ ਡਰ ਗਿਆ। ਮੈਂ ਕਿਹਾ ਵੀ ਤੁਸੀਂ ਚੈੱਕ ਤਾਂ ਕਰੋ ਵੀ ਐਮਐਲਆਰ ਵੀ ਕੱਟੀ ਇਹਨਾਂ ਨੇ। ਕਹਿੰਦੇ ਐਮਐਲਆਰ ਤਾਂ ਕੇਸ ਹੀ ਨਹੀਂ, ਇਹ ਤਾਂ ਕੱਟੀ ਹੋ ਨਹੀਂ ਹੈਗੀ।
ਮੈਂ ਕਾਹਤੇ? ਕਹਿੰਦੇ ਸਾਨੂੰ ਕੀ ਪਤਾ। ਮੈਂ ਡਾਕਟਰ ਨੂੰ ਫੋਨ ਕਰਿਆ ਉੱਥੋਂ ਹੀ, ਮੇਰੀ ਕਾਲ ਡਿਟੇਲ ਕਢਾ ਲਿਓ। ਡਾਕਟਰ ਨੂੰ ਫੋਨ ਕਰਿਆ, ਮੈਂ ਡਾਕਟਰ ਸਾਹਿਬ ਤੁਸੀਂ ਐਮਐਲਆਰ ਕਿਉਂ ਨਹੀਂ ਕੱਟੀ? ਕਹਿੰਦਾ ਕੋਈ ਚੱਕਰ ਨਹੀਂ, ਜਲਦੀ ਚ ਰਹਿ ਗਈ, ਚੌਵੀ ਘੰਟੇ ਜਦ ਮਰਜ਼ੀ ਕਟਾ ਲਿਓ। ਮੈਂ ਬਹਿਸ ਕਰਨ ਦੇ ਮੂਡ 'ਚ, ਮਤਲਬ ਸਥਿਤੀ 'ਚ ਨਹੀਂ ਥਾ। ਮੈਂ ਠੀਕ ਹੈ ਸਰ।
ਅੱਛਾ, ਸਿੰਪਲ ਕਾਲ ਕੀਤੀ ਹੋਈ ਸੀ ਤੁਸੀਂ, ਕਾਲ ਰਿਕਾਰਡਿੰਗ ਵਗੈਰਾ?
ਫੋਨ ਤੋਂ ਨਹੀਂ, ਰਿਕਾਰਡਿੰਗ ਨਹੀਂ, ਮੈਂ ਆਈਫੋਨ ਆ, ਰਿਕਾਰਡਿੰਗ ਨਹੀਂ ਹੁੰਦੀ ਵੀਰੇ। ਮੈਂ ਇਹੋ ਜਿਹਾ ਇਹੋ ਜਿਹੀ ਚੀਜ਼ 'ਚ ਬੰਦਾ ਮ, ਸੋਚ ਕੇ ਤਾਂ ਕੁਝ ਵੀ ਨਹੀਂ ਕਰਦਾ। ਮੈਂ ਜਦ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੰਨਿਆ ਡੀਐਸਪੀ ਸਾਹਿਬ ਕੋ ਮੰਨਿਆ ਡਾਕਟਰ ਵੀ ਹਾਂ ਮੈਂ ਕਿਹਾ ਚੌਵੀ ਘੰਟੇ 'ਚ ਹੋ ਜਾਊਗੀ। ਡੀਐਸਪੀ ਸਾਹਿਬ ਮੈਨੂੰ ਨਹੀਂ ਲੱਗਦਾ ਵੀ ਉਹ ਝੂਠ ਬੋਲਣਗੇ। ਪੁਲਿਸ ਵਾਲਿਆਂ ਦਾ ਖੈਰ ਇਸ ਕੰਮ 'ਚ ਰੋਲ ਹੀ ਨਹੀਂ, ਰੋਲ ਤਾਂ ਹ- ਹ- ਇਸ ਟਾਈਮ ਤੱਕ ਤਾਂ ਹਸਪਤਾਲ ਹੈ। ਜੋ ਪਿਛਲਾ ਹੈਗਾ ਮੈਂ ਉਹਦੀ ਗੱਲ ਹੀ ਨਹੀਂ ਅੱਜ ਕਰਨੀ, ਅੱਜ ਤਾਂ ਉਹਦੀ ਕਰਨੀ ਹੈ ਜੋ ਅੱਜ ਹੈ। ਤਾਂ ਉਹ ਡਾਕਟਰ ਨੇ ਉਰੇ ਮੈਨੂੰ ਕਹਿੰਦਾ ਵੀ ਚੌਵੀ ਘੰਟੇ 'ਚ ਹੋ ਜੂਗੀ। ਮੇਰੇ ਮਨ 'ਚ ਆ ਗਿਆ ਵੀ ਕੋਈ ਦਿੱਕਤ ਨਹੀਂ, ਵੀ ਚੌਵੀ ਘੰਟੇ 'ਚ ਕਰਾ ਲੂੰਗੇ। ਉੱਥੋਂ ਫਤਿਹਗੜ੍ਹ ਤੋਂ ਚੱਲਦੇ ਆਂ, ਛੇ ਕਿਲੋਮੀਟਰ ਬਾਅਦ ਆ ਕੇ ਉਹਦੇ ਸਾਹ ਮੈਂ ਤੇ ਮੈਂ ਆਉਂਦਾ ਸ਼ੁਰੂ ਤੋਂ ਮੈਂ ਢਿੱਡ ਕਿ ਨਹੀਂ ਦੇਖਦਾ ਆ ਰਿਹਾ, ਉਹ ਗੱਡੀ ਹਿਲਦੀ ਤੀ, ਢਿੱਡ ਦਾ ਵੀ ਨਹੀਂ ਤਾਂ ਪਤਾ ਲੱਗਦਾ ਵੀ ਸਾਹ ਲੈਂਦੀ ਕਿ ਨਹੀਂ ਲੈਂਦੀ। ਮੈਂ ਉਹਦੇ ਮੂੰਹ ਕੋਲ ਕੰਨ ਲਾ ਲਿਆ, ਪੱਗ ਚੱਕ ਕੇ ਕੰਨ ਲਾ ਕੇ ਵੀ ਮੇਰੇ ਮੂੰਹ 'ਚ ਹਵਾ ਵੱਜੂ, ਕੰਨ 'ਚ ਹਵਾ ਵੱਜੂਗੀ। ਜਦ ਹਵਾ ਵੱਜਣੀ ਬੰਦ ਹੋ ਗਈ, ਦੋਏ ਦੋਏ ਵੈਨ ਵਾਲੇ ਤੇ ਜਿਹੜੇ ਐਂਬੂਲੈਂਸ ਵਾਲੇ ਮੂਹਰੇ ਬੈਠੇ ਤੇ ਕਹਿੰਦੇ ਜੇ ਤੈਨੂੰ ਜ਼ਰੂਰਤ ਪਈ ਸ਼ੀਸ਼ਾ ਖੜਕਾ ਦੀਂ। ਮੈਂ ਸ਼ੀਸ਼ਾ ਖੜਕਾਇਆ, ਉਹਨਾਂ ਨੇ ਰੋਕੀ, ਮੁੰਡਾ ਪਿੱਛੇ ਆਇਆ, ਪਿੱਛੇ ਆ ਕੇ ਉਹਨੇ ਮਸ਼ੀਨ ਲਾਈ, ਉਹਨੇ ਮੈਨੂੰ ਦੱਸਿਆ ਨਹੀਂ, ਉਹਦੇ ਮੂੰਹ ਤੇ ਮੈਨੂੰ ਪਤਾ ਲੱਗ ਗਿਆ।